ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ। ਬੇਟੇ, ਕੀ ਹਾਲ ਹੈ?
ਹਾਂਜੀ, ਥੋੜਾ ਫਰਕ ਹੈ ਜੀ ਰਾਤ ਦਾ।
ਅੱਛਾ, ਕੀ ਪ੍ਰੋਬਲਮ ਕੀ ਹੋਈ ਬੇਟੇ?
ਮੇਰੇ ਜੀ ਇੱਕ ਤਾਂ ਇਨਫੈਕਸ਼ਨ ਸੀਗੀ, ਇੱਕ ਜਿਵੇਂ ਸਟ੍ਰੈਸ ਕਰਕੇ ਅੰਦਰ ਅਲਸਰ ਬਣ ਗਏ, ਮੇਰੀ ਨਾ ਸਰਜਰੀ ਹੋਈ ਸੀ।
ਅੱਛਾ।
ਤੇ ਉਹ ਜਿਵੇਂ ਅਲਸਰ।
ਨਹੀਂ, ਤੁਹਾਨੂੰ ਬਾਹਰ ਨਿਕਲਣ ਨਹੀਂ ਸੀ ਦਿੰਦੇ? ਘਰ ਤੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ?
ਜੀ ਨਹੀਂ ਜੀ, ਨਹੀਂ ਜੀ, ਮਹੀਨਾ ਹੋ ਗਿਆ ਜੀ, ਮੈਂ ਤਾਂ ਬਸ ਪੁੱਛੋ ਕੁਛ ਨਾ।
ਇਹ ਤਾਂ ਬਹੁਤ ਮਾੜੀ ਗੱਲ ਹੈ, ਇਲਾਜ ਖਾਤਰ ਤਾਂ ਘਰੋਂ ਬਾਹਰ ਨਿਕਲਣਾ ਤੇ
ਨਹੀਂ।
ਤੁਹਾਡਾ ਤਾਂ ਕੋਈ ਕਸੂਰ ਵੀ ਹੈ ਨਹੀਂ, ਕੋਈ ਵੀ ਨਹੀਂ। ਤੁਸੀਂ ਕਦੇ ਕਦੇ ਬਿਆਨ ਵੀ ਨਹੀਂ ਦਿੱਤਾ, ਕੋਈ ਬੋਲੇ ਵੀ ਨਹੀਂ।
ਨਹੀਂ, ਦੇਖੋ, ਮੈਂ ਤਾਂ ਉੱਧਰ ਦੀ ਚੁੱਪ ਬੈਠੀ ਹਾਂ, ਪਰ ਹਨਾ, ਪਰ ਮੇਰੇ ਤੇ ਜੋ ਤਸੀਹੇ ਮੈਂ ਝੱਲ ਰਹੀ ਹਾਂ, ਮੈਨੂੰ ਪਤਾ ਹੈ ਜੋ ਮੇਰਾ ਪਰਿਵਾਰ ਝੱਲ ਰਿਹਾ।
ਇਹ ਤਾਂ ਬਹੁਤ ਮਾੜੀ ਗੱਲ ਹੈ, ਇਹ ਤਾਂ ਬਹੁਤ ਮਾੜੀ। ਮੈਂ ਉਹ ਵੀਡੀਓ ਦੇਖੀ ਸੀ, ਮੈਂ ਤਾਂ ਵੀਡੀਓ ਦੇਖ ਕੇ ਪਤਾ ਲੱਗਿਆ ਪਠਾਣਮਾਜਰਾ ਸਾਹਿਬ ਨੇ ਜਿਹੜੀ ਵੀਡੀਓ ਪਾਈ ਸੀਗੀ ਕਿ ਮੇਰੀ ਵਾਈਫ ਇੰਨੀ ਬਿਮਾਰ ਹੈ, ਇੰਨਾ ਹੋਇਆ।
ਹਾਂਜੀ ਹਾਂਜੀ, ਹੁਣ ਵੀ ਮੈਂ ਹਫ਼ਤੇ ਤੋਂ ਰਿਕੁਐਸਟ ਕਰੀ ਜਾ ਰਹੀ ਸੀ ਵੀ ਮੈਨੂੰ ਦਿਖਾ ਦਿਓ, ਮੇਰੀ ਸਿਹਤ ਬਹੁਤ ਖਰਾਬ ਹੋ ਰਹੀ, ਮੇਰੇ ਦਰਦ ਨਹੀਂ ਹਟ ਰਿਹਾ।
ਹਾਂ ਹਾਂ।
ਪਰ ਮੈਨੂੰ ਆਈ ਜਦੋਂ ਵੀਡੀਓ ਤੋਂ ਬਾਅਦ ਹੀ ਹੁਣ ਕੱਲ੍ਹ ਲਿਆਂਦਾ ਗਿਆ।
ਅੱਛਾ, ਬਾਹਰ ਨਹੀਂ ਸੀ ਨਿਕਲਣ ਦਿੰਦੇ?
ਹਾਂਜੀ।
ਇਹ ਤਾਂ ਬਹੁਤ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਹੁਣ ਪੁੱਤ ਇਲਾਜ ਠੀਕ ਹੋ ਰਿਹਾ ਹੈ?
ਹਾਂਜੀ ਹਾਂਜੀ।
ਜੇ ਕੋਈ ਬਦਲਣਾ ਹੈ, ਕੁਝ ਹੋਰ ਕਰਨਾ ਹੈ?
ਹਾਂਜੀ, ਬਸ ਕੋਈ ਨਹੀਂ, ਤੁਸੀਂ ਇੱਕ ਵਾਰੀ, ਹਾਂਜੀ।
ਹੋਰ ਪੁੱਤ, ਤੈਨੂੰ ਕਿਸੇ ਚੀਜ਼ ਦੀ ਲੋੜ ਹੋ, ਦੱਸ ਦੋ ਸਾਨੂੰ।
ਨਹੀਂ ਨਹੀਂ, thank you, thank you.
ਕੋਈ ਨਹੀਂ ਪੁੱਤ, ਤੇਰੀ ਮਦਦ ਕਰਾਂਗੇ ਪੁੱਤ, ਪੂਰੀ ਮਦਦ ਕਰਾਂਗੇ ਤੇਰੀ।
ਠੀਕ ਠੀਕ।
ਓਕੇ ਓਕੇ ਬੇਟੇ, ਓਕੇ। ਦੇਖੋ, ਮੈਂ ਹੁਣ ਟੈਲੀਫੋਨ ਤੇ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਬਹੁਤ ਸੀਰੀਅਸ ਹੈ। ਜੇ ਇੰਨੀ ਸੀਰੀਅਸ ਵਾਲੀ ਗੱਲ ਹੋਵੇ, ਕੋਈ ਬੰਦਾ ਵੀ ਹੋਵੇ, ਮੈਂ ਕਹਿੰਦਾ ਕੈਦੀ ਵੀ ਹੋਵੇ, ਅਰੈਸਟ ਵੀ ਹੋਈ ਹੋਵੇ, ਪਰ ਉਹਨੂੰ ਉਹਦਾ ਵੀ ਇਲਾਜ ਤਾਂ ਕਰਾਉਣਾ ਸਰਕਾਰ ਦੀ ਡਿਊਟੀ ਬਣਦੀ ਹੈ। ਜੇ ਸਰਕਾਰ ਰੋਕੇ ਇਸ ਗੱਲ ਨੂੰ ਕਿ ਵੀ ਇਲਾਜ ਵੀ ਨਹੀਂ ਕਰਾਉਣਾ, ਅੰਦਰੋਂ ਬਾਹਰ ਵੀ ਨਹੀਂ ਨਿਕਲਣਾ, ਇਦੋਂ ਮਾੜੀ ਗੱਲ ਨਹੀਂ ਹੈ। ਜਿਹਨੇ ਜਿੰਨਾ ਕੰਡੈਮ ਕਰੀਏ ਓਨਾ ਮਾੜਾ ਹੈ।
ਤੁਸੀਂ ਦੇ ਗਏ ਹੋ ਹੁਣ ਅੰਦਰ, ਤੁਸੀਂ ਅੰਦਰ ਜਾ ਕੇ ਆਏ ਹੋ?
ਨਹੀਂ ਨਹੀਂ, ਸਾਨੂੰ ਵੀ ਨਹੀਂ ਅੰਦਰ ਜਾਣ ਦਿੱਤਾ।
ਉਹ ਕਿਉਂ ਜੀ, ਜਾਣ ਕੇ?
ਆਹ ਤਾਂ ਦੇਖੋ ਸਾਹਿਬ ਖੜੇ ਪੁਲਿਸ ਵਾਲੇ।
ਕੀ ਕਹਿੰਦੇ ਨੇ?
ਇਹ ਕਹਿੰਦੇ ਨਹੀਂ, ਅੰਦਰ ਅੰਦਰ ਨਹੀਂ ਜਾ ਸਕਦੇ।
ਕਾਰਨ ਕੀ ਦੱਸਿਆ ਰਹੀ ਨਾ ਮਿਲਣ ਦਾ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ ਜੀ।
ਰਖੜਾ ਸਾਹਿਬ, ਕਿੱਦਾਂ ਦੇਖਦੇ ਹੋ, ਪਠਾਣਮਾਜਰਾ ਉੱਤੇ ਤੇ 376 ਦਾ ਪਰਚਾ ਹੋਇਆ, ਲੇਕਿਨ ਵਾਈਫ ਨੂੰ ਨਹੀਂ ਮਿਲਣ ਦੇਣਾ, ਤੇ ਤੁਸੀਂ ਵੀ ਗੱਲ ਕੀਤੀ ਫੋਨ ਤੇ ਕਿ ਟ੍ਰੀਟਮੈਂਟ ਨਹੀਂ ਦਿੱਤਾ, ਉਹ ਨਹੀਂ ਘਰੋਂ ਨਹੀਂ ਨਿਕਲਿਆ, ਕਿੱਦਾਂ ਦੇਖਦੇ ਹੋ ਇਸ
ਜੇ ਉਹ ਪਰਚਾ ਠੀਕ ਹੋਵੇ, ਫਿਰ ਮੈਂ ਕਹਿੰਦਾ ਵੀ ਸਭ ਤੋਂ ਵੱਧ ਤਾਂ ਇਫੈਕਟਡ ਇਹ ਲੇਡੀ ਹੋਈ, ਤੇ ਇਹ ਲੇਡੀ ਨੂੰ ਵੀ ਆਪਾਂ ਇਲਾਜ ਨਹੀਂ ਕਰਾਉਣ ਦਿੰਦੇ ਜੀ। ਦੇਖੋ, ਜੇ ਕੱਲ੍ਹ ਨੂੰ 19 20 ਚ ਕੋਈ ਗੱਲ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੋਊਗਾ, ਤੁਸੀਂ ਦੱਸੋ? ਸਰਕਾਰ ਜ਼ਿੰਮੇਵਾਰ ਹੋਊਗੀ, ਕੌਣ ਹੋਊਗੀ? ਪੁਲਿਸ ਜ਼ਿੰਮੇਵਾਰ ਹੋਊਗੀ, ਕੌਣ ਜ਼ਿੰਮੇਵਾਰ ਹੋਊਗਾ? ਸੋ ਬਹੁਤ ਮਾੜੀ ਗੱਲ ਹੈ, ਜਿੰਨਾ ਕੰਡੈਮ ਕਰੀਏ ਓਨਾ ਥੋੜ੍ਹਾ ਹੈ।
ਰਖੜਾ ਸਾਹਿਬ, ਹੁਣ ਤੁਹਾਡੀ ਗੱਲ ਹੋਈ ਹੈ, ਕੀ ਕਹਿੰਦੇ, ਕਿਸੇ ਵੱਡੇ ਹਸਪੀਟਲ ਵਿੱਚ ਕਿਸੇ?
ਨਹੀਂ, ਉਹ ਕਹਿੰਦੇ ਹੁਣ ਤਾਂ ਇਲਾਜ ਤਾਂ ਮੇਰਾ ਠੀਕ ਹੋ ਰਿਹਾ ਹੈ।
ਹਾਂਜੀ ਹਾਂਜੀ।
ਠੀਕ ਠੀਕ ਹੋ ਰਿਹਾ ਹੈ। ਉਹਨੂੰ ਪੁੱਛਿਆ ਸੀਗਾ ਵੀ ਕਿਤੇ ਹੋਰ ਕੋਈ ਇਲਾਜ ਦੀ ਲੋੜ ਹੈ ਜਾਂ ਕਿਸੇ ਹੋਰ ਦੀ ਲੋੜ ਹੈ, ਤੇ ਪਰ ਮਤਲਬ ਇਸ ਪੋਜੀਸ਼ਨ 'ਚ ਲਿਆ ਕੇ ਇਲਾਜ ਕਰਾਉਣਾ, ਇਹ ਮਾੜੀ ਗੱਲ ਹੈ। ਉਹ ਤਾਂ ਕਹਿੰਦੇ ਮੈਨੂੰ ਇੱਕ ਮਹੀਨਾ ਹੋ ਗਿਆ।
ਮੈਨੂੰ ਇੱਕ ਮਹੀਨਾ ਹੋ ਗਿਆ, ਮੈਂ ਮਿੰਨਤਾਂ ਕਰਦੀ ਰਹੀ ਹਾਂ ਕਿ ਮੈਨੂੰ ਇਲਾਜ ਦੇ ਲਈ ਆਪ ਲੈ ਜਾਓ, ਕੁਝ ਹੋਰ ਕਰ ਦਿਓ। ਮਤਲਬ ਇੰਨੀ ਤਾਂ ਡਿਊਟੀ ਬਣਦੀ ਹੈ, ਇਹਦਾ ਫਰਜ਼ ਬਣਦਾ ਯਾਰ, ਇਹ ਸਰਕਾਰ ਦੀ ਡਿਊਟੀ ਬਣਦੀ ਸੀ।
ਪਠਾਣਮਾਜਰਾ ਲਗਾਤਾਰ ਵੀਡੀਓ ਦੇ ਵਿੱਚ ਇਹ ਕਹਿੰਦਾ ਹੈ ਕਿ ਪੰਜਾਬ ਦੇ ਲੋਕ ਮੇਰੇ ਨਾਲ ਖੜ੍ਹ ਨਹੀਂ ਰਹੇ ਕਿਉਂਕਿ ਮੈਂ ਸੱਚ ਬੋਲਿਆ, ਕਹਿੰਦਾ ਸਰਕਾਰ ਮੇਰੇ ਦੇ ਖਿਲਾਫ ਹੋ ਗਈ ਹੈ।
ਨਹੀਂ ਦੇਖੋ, ਅਸੀਂ 100% ਉਹਦੇ ਨਾਲ ਖੜ੍ਹੇ ਹਾਂ, ਚਾਹੇ ਸਾਡੀ ਕੋਈ ਪਾਰਟੀ ਨਾਲ ਕੋਈ ਲਾਗਾ ਦੇਗਾ ਨਹੀਂ, ਕੁਝ ਹੋਰ ਨਹੀਂ ਹੈ, ਪਰ ਜਿੱਥੇ ਇਨਸਾਨੀਅਤ ਦੀ ਗੱਲ ਹੈ, ਜਿੱਥੇ ਪੰਜਾਬ ਦੇ ਲੋਕਾਂ ਦੀ ਗੱਲ ਹੈ, ਤਾਂ ਉੱਥੇ ਅਸੀਂ 100% ਉਹਦੇ ਨਾਲ ਖੜ੍ਹੇ ਹਾਂ। ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ, ਉਹਨੇ ਜਾਂ ਕਿਸੇ ਹੋਰ ਦਾ ਕੋਈ ਕੀਤੀ ਨਹੀਂ ਹੈ, ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ। ਲੋਕ ਚਾਹੁੰਦੇ ਨੇ ਜਦ ਪੰਜਾਬ ਤੇ ਜੇ ਕਿਸੇ ਰਾਜ ਕਰਨਾ ਤਾਂ ਪੰਜਾਬ ਵਾਲੇ ਕਰਨ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਲੋਕ ਐਪਰੀਸ਼ੀਏਟ ਕਰਦੇ ਨੇ, ਲੋਕਾਂ ਨੇ ਬਣਾਇਆ, 92 ਐਮਐਲਏ ਬਣਾਏ ਨੇ। ਪਰ ਜੇ ਕੋਈ ਆ ਕੇ ਦਿੱਲੀ ਤੋਂ ਆਪਾਂ ਕਹੀਏ ਵੀ ਰਾਜ ਕਰੇ ਜਾ ਕੇ, ਇਹ ਤਾਂ ਕੋਈ ਬੰਦਾ ਹੀ ਬਰਦਾਸ਼ਤ ਨਹੀਂ ਕਰਦਾ।
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਦਿੱਲੀ ਵਾਲਾ ਇਸ਼ੂ ਚੁੱਕਿਆ, ਉਸ ਕਰਕੇ ਕੰਮ ਮਸਲਾ ਵੱਧ ਗਿਆ ਸੀ ਇਹਨਾਂ ਦਾ?
ਦੇਖੋ, ਲੱਗਦਾ ਤਾਂ ਐਂ ਹੈ। ਅਸਲ ਪਾਸ ਤਾਂ ਦੇਖੋ, ਅੱਜ ਜਿੰਨੇ ਮੇਰੇ ਭਰਾ ਖੜੇ ਨੇ, ਇਹ ਪੁੱਛੋ ਵੀ ਸਾਰੇ ਤਾਂ ਐਸਐਚਓ ਲਾਉਂਦਾ ਸੀਗਾ, ਸਾਰੇ ਉਹਨਾਂ ਦੀ ਕਿੰਨੀ ਚੱਲਦੀ ਸੀ ਉਹਦੀ, ਐਂ ਤਾਂ ਨਹੀਂ ਵੀ ਇੱਕ ਲੱਖ ਤੇ ਕੁਝ ਹੋ ਗਿਆ। ਜੇ ਸੱਚੀ ਗੱਲ ਕਹਿਣਾ ਗੁਨਾਹ ਏ, ਮੈਂ ਤਾਂ ਇਹ ਵੀ ਗੱਲ ਬੇਨਤੀ ਕਰੂੰਗਾ ਵੀ ਸਾਨੂੰ ਵੀ ਨਾਲ ਖੜਨਾ ਚਾਹੀਦਾ, ਸੱਚਾਈ ਦੇ ਨਾਲ ਖੜਨਾ ਚਾਹੀਦਾ। ਜਿੱਥੇ ਸੱਚਾਈ ਦੀ ਗੱਲ ਹੋਵੇ ਉੱਥੇ ਸਾਰੇ ਲੋਕਾਂ ਨੂੰ ਨਾਲ ਖੜਨਾ ਚਾਹੀਦਾ। ਉੱਥੇ ਸਾਨੂੰ ਆਪਣੇ ਵਿੱਚ ਇਹ ਨਹੀਂ ਕਰਨਾ ਕਿ ਮੈਨੂੰ ਟਿਕਟ ਮਿਲ ਜੂਗੀ, ਮੈਨੂੰ ਉਹ ਗੱਲ, ਉਸ ਲਾਲਚ 'ਚ ਨਹੀਂ ਪੈਣਾ ਚਾਹੀਦਾ। ਜੇ ਅੱਜ ਉਹਦੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗੀ।